ਮੋਰਚਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਬੀਜੇਪੀ ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਨੂੰ ਕਿਸਾਨਾਂ ਵੱਲੋਂ ਪਾਇਆ ਗਿਆ ਘੇਰਾ ਤੇ ਕਾਲੇ ਝੰਡੇ ਦਿਖਾ ਕੇ ਕੀਤਾ ਗਿਆ ਪ੍ਰਦਰਸ਼ਨ। ਜਿੱਥੇ ਭਾਜਪਾ ਦੇ ਉਮੀਦਵਾਰ ਕੋਲੋਂ ਪੁੱਛੇ ਗਏ ਸਵਾਲ, ਉੱਥੇ ਹੀ ਪੰਜਾਬ ਪੁਲਿਸ ਨੂੰ ਵੀ ਕਰਨਾ ਪਿਆ ਸਾਹਮਣਾ ਕਿਸਾਨਾਂ ਦੇ ਸਵਾਲਾਂ ਦਾ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਅੱਜ ਬਟਾਲਾ ਹਲਕੇ ਦੇ ਪਿੰਡ ਕਲੇਰ ਕਲਾਂ ਵਿਖੇ ਪਹੁੰਚੇ, ਜਿੱਥੇ ਕਿਸਾਨ ਯੂਨੀਅਨ ਵੀ ਮੌਕੇ ਤੇ ਪਹੁੰਚ ਗਈਆਂ। ਇਸ ਦੌਰਾਨ ਕਿਸਾਨਾਂ ਨੇ ਦਿਨੇਸ਼ ਬੱਬੂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਤਿੱਖੇ ਸਵਾਲ ਵੀ ਪੁੱਛੇ ਅਤੇ ਕਾਲੀਆਂ ਝੰਡੀਆਂ ਵੀ ਦਿਖਾਈਆਂ ਗਈਆਂ। ਇਸ ਮੌਕੇ ਆਗੂਆਂ ਵੱਲੋਂ ਪੁਲਿਸ ਅਫਸਰਾਂ ਨੂੰ ਵੀ ਤਿੱਖੇ ਸਵਾਲ ਪੁੱਛੇ ਗਏ। ਇਸ ਮੌਕੇ ਦਿਨੇਸ਼ ਬੱਬੂ ਵੱਲੋਂ ਵੀ ਕਿਸਾਨ ਆਗੂਆਂ ਨਾਲ ਸਵਾਲ ਜਵਾਬ ਕੀਤੇ ਗਏ ਤੇ ਕਿਸਾਨਾਂ ਦੀਆਂ ਮੰਗਾਂ ਹੱਲ ਕਰਨ ਦਾ ਭਰੋਸਾ, ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ ਗਿਆ।
ਤੁਹਾਡਾ ਐਸਐਸਪੀ ਪਟਿਆਲਾ ਉੱਥੇ ਖਲੋਤਾ ਹੈ।
ਹਾਂਜੀ।
ਤੁਹਾਡਾ ਡੀਸੀ ਪਟਿਆਲਾ ਉੱਥੇ ਖਲੋਤਾ ਹੈ।
ਹਾਂਜੀ।
ਹੁਣ ਤੁਸੀਂ ਇਹਨਾਂ ਦੀ, ਤੁਹਾਂ ਉੱਥੇ ਸਾਡੀ ਕਿਉਂ ਨਹੀਂ ਮਦਦ ਕੀਤੀ ਪੁਲਿਸ ਵਾਲੇ? ਤੁਸੀਂ ਪਹਿਲਾਂ ਮੈਨੂੰ ਜਵਾਬ ਦਿਓ ਆਪਣਾ।
ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ। ਅਸੀਂ ਪਰ ਕਿਸੇ ਦੀ ਮਦਦ ਨਹੀਂ ਕਰਦੇ। ਅਸੀਂ ਆਹਨੇ ਆ ਵੀ ਜਿਸ ਤਰ੍ਹਾਂ ਕਿਤੇ ਕਿਸਾਨ ਉਹ ਪਿੱਛੋਂ ਰਾਜਪੁਰੇ ਉਹ ਆਰਡਰ ਠੀਕ ਠਾਕ ਰਵੇ ਤੁਹਾਡਾ। ਤੁਸੀਂ ਵੀ ਤੰਦਰੁਸਤੀ ਘਰ ਜਾਓ, ਇਹ ਵੀ ਤੰਦਰੁਸਤੀ ਘਰ ਜਾਣ, ਲਾਅ ਐਂਡ ਆਰਡਰ ਬਿਲਕੁਲ ਠੀਕ ਰਵੇ। ਅਸੀਂ ਤੁਹਾਡੇ ਵਾਸਤੇ ਹੀ ਆਏ ਆ।
ਸਾਡੇ ਭਰਾ ਨੇ।
ਬਿਲਕੁਲ ਜੀ।
ਰਹੇ ਆ। ਵੇਖੋ, ਜਿੱਥੇ ਭਰਾਵਾਂ ਦਾ ਕੋਈ ਇਤਫਾਕ ਨਹੀਂਗਾ, ਭਾਵੇਂ ਕੋਈ ਹੋਵੇ ਪੰਜਾਬ ਦੀ ਧਰਤੀ ਤੇ, ਪਰ ਸਾਨੂੰ ਗੁੱਸਾ ਹੈ। ਗੁੱਸਾ ਹੁੰਦਾ ਹਮੇਸ਼ਾ ਆਪਣਿਆਂ ਤੇ।
ਬਿਲਕੁਲ, ਬਿਲਕੁਲ।
ਸ਼ਿਗਲੀ ਨੇ ਫੂਲ ਮਾਰਾ, ਮਨਸੂਰ ਨੇ ਰੋ ਪੁਕਾਰਾ।
ਬਿਲਕੁਲ ਠੀਕ।
ਯਾਰ, ਸਾਨੂੰ ਇਹਨਾਂ ਜਾਣ ਨਹੀਂ ਦਿੱਤਾ ਦਿੱਲੀ। ਸਾਡੇ ਨਾਲ 275 ਬੰਦਾ ਅੰਨ੍ਹਾ ਹੋ ਗਿਆ, ਮੁੰਡਾ ਨੌਜਵਾਨ 25, 26, 26 ਸਾਲ ਦਾ। ਇੱਕ ਮੁੰਡੇ ਨੂੰ ਗੋਲੀ ਮਾਰ ਕੇ ਉਹਨਾਂ ਮਾਰ ਦਿੱਤਾ, ਉਹਦਾ ਤੁਹਾਂ ਪਰਚਾ ਨਹੀਂ ਕੱਟਿਆ। ਹੁਣ ਇੱਥੇ ਲੈਣ ਕੀ ਆਏ ਆ? ਮੈਨੂੰ ਦੱਸਣ ਸਹੀ।
ਆਪਣਾ ਇਹ ਦੇਖੋ ਜੀ, ਗੱਲ ਇਹ ਹੈ ਕਿ ਆਪਾਂ ਵੀ ਕਿਸਾਨ ਪਰਿਵਾਰ ਤੋਂ ਆ।
ਠੀਕ ਹੈ ਜੀ।
ਠੀਕ ਹੈ ਜੀ। ਸਾਨੂੰ ਵੀ ਓਨਾ ਦੁੱਖ ਹੈ।
ਨਾ ਵਿੱਚੋਂ ਬੋਲੋ ਨਾ ਵੀ, ਐਦਾਂ ਗਲਤ ਗੱਲ ਆ, ਆਹ ਕੰਮ ਨਾ ਕਰੋ।
ਸਾਨੂੰ ਵੀ ਇੰਨਾ ਦੁੱਖ ਹੈ ਉਹਦੇ ਨੌਜਵਾਨ ਦੇ ਮਰਨ ਦਾ, ਜਿੰਨਾ ਤੁਹਾਨੂੰ ਦੁੱਖ ਹੈ। ਤੇ ਇਸ ਕਰਕੇ ਉਹਦਾ ਪਰਚਾ ਜਿਹੜਾ ਨਾ ਜੀ, ਉਹਨਾਂ ਨੇ ਦਰਜ ਕਰਤਾ।
ਜੀ, ਪਰਚਾ। ਵੇਖੋ, ਇਹ ਨਹੀਂ ਗੱਲ, ਵੇਖੋ, ਨਹੀਂ, ਨਹੀਂ। ਇਹ ਕਿਹੜੀ ਜਮਹੂਰੀਅਤ ਗੱਲ ਹੈ? ਹਿੰਦੁਸਤਾਨ ਦੇ ਅਸੀਂ ਵਾਸੀ ਹਾਂ, ਵੇਖੋ, ਆਪਾਂ ਸਾਰੇ ਵਾਸੀ ਆ ਨਾ। ਇੱਕ ਕੰਡੇ ਲਾ ਦੇਣੇ ਸੜਕ ਜਾਂਦੀ ਤੇ, ਤੇ ਨਾਂ ਲੈਣਾ ਸਾਡਾ ਵੀ ਕਿਸਾਨ ਬੰਦ ਕਰ ਦਿੰਦੇ ਯਾਰ, ਇਹ ਗੱਲ ਬਣਦੀ ਆ ਤੁਸੀਂ? ਇਹ ਗੱਲ ਬਣਦੀ ਨਹੀਂ। ਜੇ ਉੱਥੇ ਅਸੀਂ ਚਲੇ ਵੀ ਜਾਂਦੇ, ਕਰਨਾ ਕੀ ਸੀ? 13 ਮਹੀਨੇ ਸਾਡਾ 750 ਬੰਦਾ ਉੱਥੇ ਸਾਡਾ ਸ਼ਹੀਦ ਹੋ ਗਿਆ। ਜੇ ਮੋਦੀ ਐਡਾ ਅਕਲ ਵਾਲਾ ਹੁੰਦਾ, ਸਿਆਣਾ ਬਿਆਣਾ ਇਹ ਬੰਦਾ ਹੈ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆ, ਜੇ ਉੱਥੇ ਦੂਜੇ ਦਿਨ ਹੀ ਆ ਜਾਂਦਾ।
ਏਦਾਂ ਨਹੀਂ ਕਹੀਦਾ ਹੁੰਦਾ, ਦੇਖੋ।
ਨਹੀਂ, ਨਹੀਂ, ਦੂਜੇ ਦਿਨ ਹੀ ਆ ਜਾਂਦਾ ਸਾਡੇ ਸਿੰਘੂ ਬਾਰਡਰ
ਜੋ ਕੁਛ ਪੰਜਾਬ ਬਾਰੇ ਕੀਤਾ, ਕਿਸੇ ਨੇ ਵੀ ਨਹੀਂ ਕੀਤਾ।
ਮੈਂ ਸਾਰੇ ਪਿਛਾਂਹ ਲੈ ਜਾਣਾ ਤੇ ਮੁੜ ਕੇ ਵੀ ਖੜੇ।
ਮੁੜ ਕੇ ਵੀ ਖੜੇ। ਕੀ ਫਾਇਦਾ ਹੋਇਆ?
ਤੁਸੀਂ ਤਾਂ ਬੜੇ ਸੂਝਵਾਨ।
ਸਾਨੂੰ ਮਰਵਾ ਕੇ ਯਾਰ। ਹਾਂਜੀ, ਦੇਖੋ, ਅਸੀਂ ਜਿੰਨਾ ਚਿਰ
ਤੁਸੀਂ ਤਾਂ ਬੜੇ ਸੂਝਵਾਨ ਜੇ, ਵੱਡੇ ਜੇ, ਤੁਹਾਡੇ ਤੋਂ
ਨਹੀਂ, ਨਹੀਂ, ਸਾਡੀ ਕੋਈ ਲੜਾਈ ਥੋੜ੍ਹੀ ਆ। ਸਾਡੇ ਭਰਾ ਹੋ ਤੁਸੀਂ ਸਾਰੇ। ਵੇਖੋ, ਸਾਨੂੰ ਇਹਨਾਂ ਦੇ ਖਿਲਾਫ ਤੁਰਨ ਦਾ ਹੱਕ ਆ, ਪਰ ਤੁਹਾਡੇ ਗਲ ਪੈਣ ਦਾ ਹੱਕ
ਕਿਸੇ ਨੂੰ ਵੀ ਨਹੀਂ ਹੱਕ, ਕਿਸੇ ਨੂੰ ਨਹੀਂ।
ਬਿਲਕੁਲ, ਬਿਲਕੁਲ।
ਇੱਕ ਪਰਿਵਾਰ।
ਹਾਂ, ਬਸ, ਬਸ। ਹੋਰ ਸਾਡੀ ਕੋਈ ਗੱਲ ਨਹੀਂ।
ਇਸ ਲਈ ਚੁਣਾਵ ਹੈ, ਬਾਕੀ
ਇਲੈਕਸ਼ਨ ਤੁਸੀਂ ਲੜ ਰਹੇ ਹੋ, ਲੜੋ। ਗੱਲ ਤੇ ਵੋਟਾਂ ਦੀ ਆ।
ਬਾਕੀ
ਪਰ ਹੁਣ ਸਾਡਾ ਵੀ ਮੌਕਾ ਤੁਹਾਡੇ ਨਾਲ ਗੱਲ ਕਰਨ ਦਾ ਭਾਈ।
ਕਰੋ, ਜ਼ਰੂਰ ਕਰੋ।
ਗੱਲ ਇਹ ਹੈ,
ਜਦੋਂ ਤੁਹਾਡੇ ਵਰਗੇ ਆਉਂਦੇ ਨੇ ਤੇ
ਆਪਾਂ ਤੁਹਾਡੇ ਨਾਲ ਸਭ ਸਵਾਲ ਜਵਾਬ ਕਰਨਾ, ਜਿਹਦੇ 'ਚ ਤੁਸੀਂ ਦਿੱਲੀ ਦੇ ਸੰਘਰਸ਼ ਦੇ ਦੌਰਾਨ ਸਾਡੇ ਨਾਲ ਕੀਤੇ ਸਮਝੌਤੇ ਜਿਹੜੇ ਸੀ, ਉਹ ਲਾਗੂ ਨਹੀਂ ਕੀਤੇ। ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ ਸੀ, ਉਹ ਤੁਸੀਂ ਬਣਾਇਆ ਨਹੀਂ, ਵਾਅਦਾ ਕਰਕੇ। ਜਿਹੜੇ ਲਖੀਮਪੁਰ
ਕਿਹੜੀ ਕਿਹੜੀ ਫਸਲ ਲੱਗਦੀ ਪੰਜਾਬ 'ਚ? ਪੰਜਾਬ 'ਚ ਕਿਹੜੀ ਕਿਹੜੀ ਫਸਲ ਲੱਗਦੀ, ਮੈਨੂੰ ਦੱਸ ਦਿਓ।
ਪੰਜਾਬ ਦੀ ਸਾਰੀ ਫਸਲਾਂ ਲੱਗਦੀਆਂ ਨੇ।
ਸਾਰੀਆਂ ਲੱਗਦੀ, ਜਿਹੜੀ ਗੱਲ ਮੈਂ ਤੁਹਾਨੂੰ ਉਹੀ ਪੁੱਛੇਗਾ ਨਾ, ਕਿਹੜੀ ਕਿਹੜੀ ਫਸਲਾਂ ਲੱਗਦੀਆਂ ਨੇ, ਜਿਹੜੀ ਜਿਹੜੀ ਫਸਲਾਂ ਲੱਗਦੀਆਂ ਨੇ।
ਜਿਹੜੀ ਐਸਕੇਐਮ 42 ਪਾਰਟੀਆਂ ਨੇ।
ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ।
ਦੇਖੋ, ਮੈਂ ਗੱਲ ਇਹ ਹੈ, ਮੈਂ ਜਿਹੜੀ ਗੱਲ ਕਰ, ਤੁਸੀਂ ਕਿਹਾ ਨਾ ਐਮਐਸਪੀ ਦੀ ਗੱਲ,
ਉਹ ਮੇਰੇ ਨਾਲ
ਲਖੀਮਪੁਰ ਖੀਰੀ ਕਾਂਡ
ਕਿਹੜੀ ਕਿਹੜੀ ਫਸਲ ਲੱਗਦੀ, ਆਪਾਂ ਗੱਲ ਕਰ ਲੈਂਦੇ ਹਾਂ। ਕਰ ਦਿੰਦੇ ਹਾਂ।
542 ਪਾਰਟੀਆਂ ਨੇ ਹਿੰਦੁਸਤਾਨ ਦੀਆਂ ਸਾਡੀਆਂ ਜਥੇਬੰਦੀਆਂ, ਸਮਝਦੇ ਹੋ? ਉਹਦੇ ਵਿੱਚ ਸਾਰੀਆਂ ਹੀ ਆਉਂਦੀਆਂ, ਸਾਰਾ ਇੰਡੀਆ ਹੀ ਆਉਂਦਾ, ਸਾਰੇ ਕਿਸਾਨ ਨੇ ਵਿਚਾਰੇ। ਅਸੀਂ ਕੋਈ ਬਹੁਤੇ ਵਡਿਆਈ ਵਾਲੇ ਨਹੀਂ ਇੱਥੋਂ ਵਾਲੇ, ਸਾਡਾ ਸਾਰਾ ਹਿੰਦੁਸਤਾਨ ਹੀ ਕਿਸਾਨਾਂ ਦਾ, ਸਮਝਦੇ ਹੋ? ਅੱਜ ਜੇ ਕਿਸਾਨ ਖਤਮ ਹੋ ਜੇ, 80% ਲੋਕ ਇਹਦੇ ਨਾਲ ਨੇ ਨਿਰਭਰ, ਤੇ ਤੁਹਾਡਾ ਸਭ ਕੁਝ ਨਾ ਖਰਾਬੀ ਪੈ ਜਾਏਗੀ। ਸਿਆਣੇ ਬਣੋ, ਉਹਨੂੰ ਸਮਝਾਓ। ਆਪਣਿਆਂ ਨੂੰ ਮਾਰ ਕੇ ਕਦੀ ਕੋਈ ਗਾਂਹ ਨਹੀਂ ਤੁਰਿਆ।
ਕਿ ਜੋ ਕੁਝ ਪੰਜਾਬ ਦੇ
ਏਦਾਂ ਨਾ ਕਰੋ।
ਗੱਲ
ਸਾਨੂੰ
ਤੁਹਾਡੀ ਗੱਲ ਪੂਰੀ ਰੱਖਣੀ ਆ ਬੱਬੂ ਜੀ ਨੇ।
ਕਿਹੜੀ ਕਿਹੜੀ ਫਸਲ ਲੱਗਦੀ ਪੰਜਾਬ 'ਚ? ਪੰਜਾਬ 'ਚ ਕਣਕ ਝੋਨਾ ਸਾਨੂੰ ਮਜਬੂਰੀ ਆ ਸਾਡੀ।
ਗੱਲ ਹੌਸਲਾ ਕਰਨੀ।
ਠੀਕ ਆ, ਵੇਖੋ ਜੀ, ਕਣਕ ਝੋਨਾ ਜਿਹੜਾ ਨਾ ਸਾਡੀ ਝੋਨਾ ਜਿਹੜਾ ਸਾਡੇ ਤੇ ਥੋਪਿਆ ਗਿਆ, ਅੰਨ ਭੰਡਾਰ ਪੂਰਾ ਕਰਨ ਨੂੰ ਤੁਸੀਂ ਆਪ ਤੁਹਾਡੀਆਂ ਸਰਕਾਰਾਂ ਨੇ ਥੋਪਿਆ ਸਾਡੇ। ਤੁਸੀਂ ਸਾਨੂੰ ਮੱਕੀ ਤੇ ਐਮਐਸਪੀ ਦਿਓ, ਮੂੰਗੀ ਤੇ ਐਮਐਸਪੀ ਦਿਓ, ਬਾਜਰੇ ਤੇ ਐਮਐਸਪੀ ਦਿਓ, ਅਸੀਂ ਲਾਵਾਂਗੇ। ਕਿਉਂ ਨਹੀਂ ਫਸਲ ਬਦਲਾਂਗੇ? ਉਹਦਾ ਕਾਰਨ ਇਹ ਆ, ਵੇਖੋ ਬੱਬੂ ਜੀ, ਮੇਰੀ ਗੱਲ ਸੁਣੋ, ਮੇਰੀ ਪੂਰੀ ਹੋ ਲੈਣ ਦਿਓ, ਮੇਰੀ ਪੂਰੀ ਹੋ ਲੈਣ ਦਿਓ। ਚਲੋ ਸੁਣਾਓ। ਉਹਦਾ ਵੇਖੋ ਕਾਰਨ, ਕਣਕ ਝੋਨਾ ਹੁਣ ਕਿਸਾਨ ਦਾ ਬੀਜਣ ਦਾ, ਜੇ ਕਿਸਾਨ ਕਣਕ ਝੋਨਾ ਨਹੀਂ ਬੀਜਦਾ, ਜੋ 1000 ਰੁਪਏ ਨੂੰ ਮੱਕੀ ਵਿਕਦੀ ਆ, ਜਦੋਂ ਕਿਸਾਨ ਦੀ ਆਉਂਦੀ 800-900 ਤੋਂ 1000 ਰੁਪਏ ਚ। ਸਰੋਂ ਦੀ 7500 ਰੁਪਏ ਐਮਐਸਪੀ ਆ, ਠੀਕ ਆ ਜੀ। ਹੁਣ ਤੁਸੀਂ ਮੰਡੀ ਜਾ ਰੇਟ ਪਤਾ ਕਰੋ ਕੀ ਆ ਸਰੋਂ ਦਾ, 4500 ਤੋਂ 5000 ਰੁਪਈਆ ਵਾ। ਤੇ ਕਣਕ ਯਾਰ, ਅਸੀਂ ਤਾਂ ਤੁਹਾਨੂੰ ਦੱਸਿਆ ਵੀ ਉਹ ਸਾਡੀ ਮਜਬੂਰੀ ਆ।
ਗੱਲ।
ਪਰ ਵੀ ਚਾਹੀਦੀ ਹੈ।
ਬੱਬੂ ਜੀ ਦੀ ਗੱਲ ਗੱਲ ਸੁਣੋ ਉਹਨਾਂ ਦੀ।
ਹਾਂਜੀ, ਹੁਣ ਤੁਸੀਂ ਦੱਸੋ।
ਦੇਖੋ, ਤੁਸੀਂ ਪਾਪਾ ਜੀ ਆਪਣੀ ਗੱਲ ਰੱਖੀ, ਪਲੀਜ਼ ਉਹਨਾਂ ਦੇ
10 ਸਾਲ ਚ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ।
ਨਹੀਂ, ਤੁਸੀਂ ਕੌਣ ਹੋ?
ਪਿਛਲੇ 10 ਸਾਲ।
ਪਿੰਡ ਦੇ ਨੇ ਇੱਥੋਂ ਕੋਈ ਹੋਣਗੇ।
ਮੈਂ ਵੀ ਤੁਹਾਡੇ ਵਾਂਗ
ਤੁਸੀਂ ਇਹਦੇ ਵਿੱਚ ਬੋਲਣਾ ਨਹੀਂ।
ਤੁਸੀਂ ਨਹੀਂ ਬੋਲਣਾ।
ਆਪਸ 'ਚ ਗੱਲ ਕਰੋ।
ਤੁਸੀਂ ਬਾਹਰ ਦਾ ਬੰਦਾ ਨਹੀਂ ਬੋਲਦੇ।
ਅਸੀਂ ਖੜੇ ਹਾਂ।
ਕਿਸਾਨ ਯੂਨੀਅਨ ਦਾ ਬੰਦਾ ਕੋਈ ਆ, ਕੋਈ ਬਾਹਰ ਦੀ ਗੱਲ ਕਰੇਗਾ।
ਫਸਲਾਂ ਦੇ ਜਿਸ ਤਰੀਕੇ ਨਾਲ ਰੇਟ ਵਧੇ ਨੇ।
ਹਾਂਜੀ, ਹਾਂਜੀ।
ਇੰਨੇ ਤੁਸੀਂ ਦੱਸ ਲਓ ਪਿਛਲੇ 50 ਸਾਲ ਚ ਵਧੇ ਨੇ?
ਹਾਂਜੀ, ਹਾਂਜੀ।
ਨਹੀਂ, ਤੁਹਾਡੇ
ਕਣਕ ਦਾ ਵਧਿਆ, ਝੋਨੇ ਦਾ ਵਧਿਆ।
ਨਹੀਂ, ਸਾਡੇ ਯਾਰ ਇਹ ਦਲੀਲ ਕਰਨ ਦੇ, ਦਲੀਲ ਨਾਲ ਗੱਲ ਹੋਣ ਡਈ ਆ।
ਦਲੀਲ ਨਾਲ ਗੱਲ ਕਰਾਂਗੇ, ਦਲੀਲ ਨਾਲ।
ਹਰ ਫਸਲ ਦਾ ਰੇਟ ਜਿਹੜਾ ਵਧਿਆ ਲੱਗਦਾ।
ਹਾਂਜੀ, ਹਾਂਜੀ, ਹਾਂਜੀ।
ਵਧਿਆ ਨਾ ਜੀ?
ਬਿਲਕੁਲ।
ਤੁਸੀਂ ਗੱਲ ਕਰਦੇ ਹੋ, ਜੋ ਕੁਝ ਪੰਜਾਬ ਬਾਰੇ ਮੋਦੀ ਜੀ ਨੇ ਕੀਤਾ ਨਾ ਜੀ, ਕਿਸੇ ਨੇ ਨਹੀਂ ਕੀਤਾ।
ਕੀ ਕੀਤਾ? ਹਰਿਆਣੇ ਦੇ ਬਾਰਡਰ ਤੇ ਕਿੱਲ ਲਾ ਤੇ ਆ, ਵਾਕਿਆ ਕਿਸੇ ਨੇ ਨਹੀਂ ਕੀਤਾ।
ਗੱਲ ਇਹ ਸੁਣ ਲਓ, ਦੇਖੋ ਗੱਲ ਇਹ ਹੈ ਕਿ ਇੱਥੇ ਕਾਨੂੰਨ ਵਿਵਸਥਾ ਵੀ ਬਣਾਣੀ ਨੇ।
ਹਾਂਜੀ।
ਵੀ ਹੁਣ ਤੁਸੀਂ ਕਹੋਗੇ ਦਿੱਲੀ 'ਚ ਉੱਥੇ
ਨਹੀਂ, ਜੇ ਕਿਸਾਨ ਦਿੱਲੀ ਤੁਰ ਜਾਂਦਾ ਫਿਰ ਕਾਨੂੰਨ ਵਿਵਸਥਾ
ਉਹ ਯਾਰ, ਕਹਦੇ ਵਾਸਤੇ? ਅੱਗੇ ਨਹੀਂ ਹੋਇਆ? ਅੱਗੇ ਵੀ ਹੋਇਆ, ਲਾਲ ਕਿਲੇ ਚੜ੍ਹ ਗਏ ਯਾਰ।
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਸਰਪੰਚ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਮੇਰੇ ਇੱਕ ਮਿੰਟ, ਇੱਕ ਮਿੰਟ।
ਵੱਡੇ ਕੰਮ ਪੰਜਾਬ ਦੇ ਆ।
ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਵੱਡੇ ਕੰਮ ਨੇ।
ਮੋਦੀ ਲੈਵਲ ਦਾ
ਤੁਹਾਡੀਆਂ ਜਿਹੜੀਆਂ ਠੀਕ ਆ,
ਸਾਡੇ ਲੈਵਲ ਦਾ ਕੰਮ ਨਹੀਂ, ਅਸੀਂ ਸਾਡੇ ਲੈਵਲ ਦਾ ਕੰਮ ਨਹੀਂ।
ਬੱਬੂ ਜੀ ਨੇ ਇੱਕ ਵਾਅਦਾ ਕੀਤਾ, ਬੱਬੂ ਜੀ ਨੇ ਵਾਅਦਾ ਕੀਤਾ, ਤੁਹਾਡੀ ਗੱਲ ਰੱਖੋ।
ਉਦੋਂ ਇੱਟ ਦਾ ਰੇਟ ਸੀ 65 ਰੁਪਏ, ਸਮਝੋ ਗੱਲ ਕਿ ਨਹੀਂ, 10 ਰੁਪਏ ਵਾਪਸ ਹੋ ਜਾਂਦੇ ਸੀ। 10 ਰੁਪਏ ਹੀ ਦੂਜੀ ਸੀ ਸੀਮੈਂਟ, ਸਮਝਦੇ ਹੋ, ਸੋਨਾ 250 ਰੁਪਏ। ਉਹਦਾ ਕੁਆਲੀਫਿਕੇਸ਼ਨ ਕਰ ਲਓ ਵੀ ਅੱਜ ਸਾਨੂੰ ਬਚਿਆ ਕੀ ਆ। ਇਹ ਅਸੀਂ ਦੁਖੀ ਆ, ਉਹ ਠਾਕੇ ਦੀ ਲੜਾਈ ਰਿਟਰਨ ਲਿਆਂਦਾ, ਸਰਕਾਰਾਂ ਕੋਲ ਰੋਣਾ ਹੁੰਦਾ ਯਾਰ।
ਤੁਸੀਂ ਲਿਆਂਦਾ, ਦੱਸੋ ਓਵਰਆਲ।
ਬਹੁਤ ਵਧੀਆ ਮਾਹੌਲ ਹੈ ਜੀ, ਠੀਕ ਹੈ। ਕਿਸਾਨ ਪਰਿਵਾਰਾਂ ਨਾਲ ਬਹਿਣਾ ਜੀ, ਵੀਰਾਂ ਨਾਲ ਮੇਰੀ ਦੋ ਤਿੰਨ ਵਾਰੀ ਗੱਲ ਪਹਿਲੇ ਵੀ ਹੈ, ਅੱਜ ਵੀ ਵਧੀਆ ਗੱਲਬਾਤ ਹੋਈ ਹੈ। ਕੋਈ ਗੱਲ ਨਹੀਂ, ਅਸੀਂ ਇਹ ਆਪਣੇ ਪਰਿਵਾਰ ਚੋਂ ਨੇ, ਇਹਨਾਂ ਦਾ ਅਸੀਂ ਸਾਥ ਦੇ ਕਰਨੇ ਆ, ਇਹਨਾਂ ਦੀ ਗੱਲ ਵੀ ਰੱਖਾਂਗੇ, ਜਿਹੜੀ ਕੋਈ ਇਹਨਾਂ ਦੀ ਮੁਸ਼ਕਲ ਹੈ ਉਹ ਵੀ ਗੱਲ ਰੱਖਾਂਗੇ।
ਓਵਰਆਲ ਸਥਿਤੀ ਦੀ ਗੱਲ ਕੀਤੀ ਜਾਵੇ?
ਓਵਰਆਲ ਸਥਿਤੀ ਬਹੁਤ ਵਧੀਆ ਜੀ। ਤੁਸੀਂ ਲੋਕਾਂ ਦੇ ਜਾਓ, ਲੋਕਾਂ ਦੇ ਮਨ 'ਚ ਹੋਏ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ, 100% ਬਣ ਰਹੇ ਨੇ।
ਜਿਸ ਤਰੀਕੇ ਨਾਲ ਦਿਨ ਪ੍ਰਤੀ ਦਿਨ ਚੋਣ ਪ੍ਰਚਾਰ ਵੀ ਵੱਧਦਾ ਪਿਆ, ਲੋਕਾਂ ਦਾ ਰੁਝਾਨ, ਲੋਕਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਆ
ਲੋਕ ਇਹ ਚਾਹਿਆ ਕਰਦੇ ਕਿ ਪੰਜਾਬ ਦਾ ਭਲਾ ਹੋਏ, ਪੰਜਾਬ 'ਚ ਵੀ ਬੀਜੇਪੀ ਸਰਕਾਰ ਆਏ।
ਧੰਨਵਾਦ।
ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ।
ਕੀ ਹੋਇਆ ਜੀ?
ਅੱਜ ਵੇਖੋ ਜੀ, ਇੱਥੇ ਆਪਣੀ ਚੋਣ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂ ਹੁਣੀ, ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾਲ ਕੇ, ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ। ਉਹਨਾਂ ਨਾਲ ਸਵਾਲ ਜਵਾਬ ਹੋਏ ਆ, ਪਰ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਉਹਨਾਂ ਸਾਡੇ ਦੇਣ ਲਈ ਉਹਨਾਂ ਕੋਲ, ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ? ਆਂਹਦੇ ਦਿੱਲੀ ਜਾਂਦੇ ਕਿਸਾਨ ਤੇ ਉਹ ਉੱਥੇ ਲਾ ਕਾਨੂੰਨ ਖਰਾਬ ਨਹੀਂ ਆ, ਵੀ ਅੱਗੇ ਸਾਲ ਬਹਿ ਗਿਆ ਉੱਥੇ, ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ, ਤੇ ਹੁਣ ਕਿਹੜਾ ਖਰਾਬ ਕਰਨਾ ਸੀ? ਪਰ ਤੁਸੀਂ ਹੱਕ ਹੀ ਖੋਹ ਲਿਆ ਪੰਜਾਬ ਕੋਲੋਂ ਦਿੱਲੀ ਜਾਣ ਦਾ, ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ। ਇਸ ਕਰਕੇ ਉਹਨਾਂ ਕੋਲ ਇਹਨਾਂ ਦੀ ਗੱਲਾਂ ਦੇ ਜਵਾਬ ਹੀ ਹੈ ਨਹੀਂ।
ਜੇ ਉਹਨਾਂ ਨੇ ਕੀ ਸਵਾਲ ਕੀਤਾ?
ਉਹਨਾਂ ਮੈਨੂੰ ਸਵਾਲ ਕੀਤਾ, ਉਹ ਸਾਰਿਆਂ ਨੂੰ ਇੱਕੋ ਸਵਾਲ ਕਰੀ ਜਾਂਦੇ ਵੀ ਪੰਜਾਬ 'ਚ ਫਸਲ ਕਿਹੜੀ ਬੀਜੀ ਜਾਂਦੀ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਵੀ ਉੱਥੇ ਐਮਐਸਪੀ ਮਿਲਦੀ ਆ, ਪਰ ਸਾਡਾ ਸਵਾਲ ਇਹ ਆ ਵੀ ਐਮਐਸਪੀ ਸਿਰਫ ਦੋ ਫਸਲਾਂ ਦੀ ਮਿਲਦੀ ਆ, ਤੈਅ ਤੁਸੀਂ ਪੰਜੀਆਂ ਤੇ ਕਰਦੇ ਹੋ। ਜਾਂ ਤੇ ਪੰਜੀਆਂ ਤੇ ਐਮਐਸਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈਅ ਕਰਨੀ ਛੱਡ ਦਿਓ। ਜਦੋਂ ਲੈਣੀ ਕਾਰਪੋਰੇਟ ਘਰਾਣਿਆਂ ਨੇ, ਪ੍ਰਾਈਵੇਟ ਅਦਾਰਿਆਂ ਨੇ ਹੀ ਖਰੀਦਣੀ ਆ, ਘੱਟ ਮੁੱਲ ਤੇ ਖਰੀਦਣੀ ਆ ਫਸਲ, ਤੇ ਫਿਰ ਉਹਨੂੰ ਐਮਐਸਪੀ ਘੋਸ਼ਿਤ ਕਰਨ ਦਾ ਕੀ ਫਾਇਦਾ ਵਾ? ਤੇ ਜਾਂ
ਗੁਰਨਾਮ ਸਿੰਘ ਜੀ।
ਗੁਰਨਾਮ ਜੀ, ਇਹ ਪ੍ਰਦਰਸ਼ਨ ਇਦਾਂ ਕਦੋਂ ਤੱਕ ਜਾਰੀ ਰਹਿਣਗੇ?
ਇਹ ਪ੍ਰਦਰਸ਼ਨ ਓਨਾ ਚਿਰ ਰਹਿਣਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਪ੍ਰਦਰਸ਼ਨ ਜਾਰੀ ਰਹਿਣਗੇ ਜੀ।
ਅੱਜ ਕੀ ਕੀ ਹੋਇਆ?
ਅੱਜ ਵੇਖੋ ਜੀ, ਅਸੀਂ ਉਹਨਾਂ ਨੂੰ ਜਿਹੜੇ ਸਾਡੇ ਆਏ ਆਪਣੇ ਕੈਂਡੀਡੇਟ ਖਿਲਾਰੇ ਇਹਨਾਂ ਨੇ ਐਮਪੀ ਜਿਹੜੇ ਵਾਲੇ, ਉਹ ਬੱਬੂ ਜੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ, ਇਹਨਾਂ ਕਿਹਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਉਹ ਲਾਗੂ ਕਰਾਂਗੇ। ਇਹਨਾਂ ਨੇ ਸਾਨੂੰ ਲਾਰਾ ਲਾ ਦਿੱਤਾ। ਸਵਾਮੀਨਾਥਨ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਅਗਾਂਹ ਨਹੀਂ ਚੁੱਕਿਆ। ਬਾਅਦ ਚ ਇਹਨਾਂ ਸਾਡਾ ਦਿੱਲੀ ਮੋਰਚਾ ਲੱਗਾ, ਉੱਥੇ ਕਮੇਟੀ ਬਣਾਈ। ਕਮੇਟੀ ਦੇ ਵਿੱਚ ਇਹਨਾਂ 2 ਸਾਲ ਬਾਅਦ ਉੱਥੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ। ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ, ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ? ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ, ਇਹ ਵੀ ਸਾਨੂੰ ਪੂਰੀ ਨਹੀਂ ਮਿਲ ਰਹੀ ਜਿੰਨੀ ਆਪਣੇ ਉਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ। ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ, ਫਿਰ ਸਾਨੂੰ ਆਪਣਾ ਸਾਡੇ ਹੱਕ ਪੂਰੇ ਹੋਣਗੇ। ਓਨਾ ਚਿਰ ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਰਹਿਣਗੇ ਤੇ ਇਹਨਾਂ ਨੂੰ ਡੱਕਦੇ ਵੀ ਰਹਿਣਗੇ।
India Crime News, जुल्म के खिलाफ जंग। आप देख रहे हैं India Crime News.